ਪੱਥਰ ਚੱਟ ਪ੍ਰਾਚੀਨ ਸਮਿਆਂ ਤੋਂ ਮਨੁੱਖੀ ਜੀਵਨ ਦਾ ਹਿੱਸਾ ਬਣੀ ਹੋਈ ਇੱਕ ਕੁਦਰਤੀ ਔਸ਼ਧੀ ਹੈ, ਕੁਦਰਤੀ ਪਦਾਰਥ ਹੈ। ਪਹਾੜਾਂ ਦੇ ਦਰਾਰਾਂ ਅਤੇ ਚਟਾਨਾਂ ਵਿੱਚੋਂ ਪ੍ਰਾਪਤ ਹੋਣ ਵਾਲਾ ਇਹ ਸਲੇਟੀ, ਕਾਲੇ ਜਾਂ ਭੂਰੇ ਰੰਗ ਦਾ ਪਦਾਰਥ ਆਪਣੀ ਠੰਡਕ, ਸੁਧਾਰਕ ਅਤੇ ਅਰੋਗਿਆਦਾਇਕ ਗੁਣਾਂ ਕਰਕੇ ਲੋਕਪ੍ਰਿਯ ਹੈ। ਇਹ ਵਾਤਾਵਰਨ ਨਾਲ ਲੱਖਾਂ ਸਾਲਾਂ ਦੀ ਘਿਸਾਈ ਤੇ ਕੁਦਰਤੀ ਰਸਾਇਣਿਕ ਪ੍ਰਕਿਰਿਆਵਾਂ ਰਾਹੀਂ ਬਣਦਾ ਹੈ, ਜਿਸ ਕਾਰਨ ਇਹ ਲੋਹਾ, ਕੈਲਸ਼ੀਅਮ, ਮੈਗਨੀਸ਼ੀਅਮ ਅਤੇ ਗੰਧਕ ਵਰਗੇ ਤੱਤਾਂ ਦੀ ਮਾਮੂਲੀ ਮਾਤਰਾ ਮੌਜੂਦ ਹੁੰਦੀ ਹੈ। ਲੋਕ ਇਹਨੂੰ ਕਈ ਵਾਰ ਖਾਣੇ ਵਿੱਚ ਮਿਸ਼ਰਣ ਵਜੋਂ ਜਾਂ ਘਰੇਲੂ ਦਵਾਈ ਵਜੋਂ ਵਰਤਦੇ ਹਨ। ਪੱਥਰ ਚੱਟ ਨੂੰ ਖਾਸ ਤੌਰ 'ਤੇ ਪੇਟ ਦੇ ਰੋਗਾਂ ਲਈ ਬਹੁਤ ਕਾਰਗਰ ਮੰਨਿਆ ਜਾਂਦਾ ਹੈ। ਖਟਾਸ, ਗੈਸ, ਭੋਜਨ ਪਚਣ ਵਿੱਚ ਰੁਕਾਵਟ ਜਾਂ ਸੀਨੇ ਦੀ ਜਲਨ ਵਰਗੀਆਂ ਸਮੱਸਿਆਵਾਂ ਵਿੱਚ ਇਹ ਇੱਕ ਸੁਭਾਵਿਕ ਠੰਡਕ ਦੇਣ ਵਾਲਾ ਪਦਾਰਥ ਹੈ। ਇਹਦੇ ਖਣਿਜ ਤੱਤ ਪੇਟ ਦੇ ਤੇਜ਼ਾਬ ਨੂੰ ਸੰਤੁਲਿਤ ਕਰਦੇ ਹਨ ਅਤੇ ਹਾਜ਼ਮੇ ਨੂੰ ਸੁਧਾਰਦੇ ਹਨ, ਜਿਸ ਨਾਲ ਪੇਟ ਹਲਕਾ ਅਤੇ ਆਰਾਮਦਾਇਕ ਮਹਿਸੂਸ ਹੁੰਦਾ ਹੈ। ਗਰਮੀ ਦੇ ਮੌਸਮ ਵਿੱਚ ਇਹਦੀ ਵਰਤੋਂ ਅਕਸਰ ਪੇਟ ਦੀ ਤਪਸ਼ ਨੂੰ ਘਟਾਉਣ ਲਈ ਵੀ ਕੀਤੀ ਜਾਂਦੀ ਹੈ। ਇਹ ਪਦਾਰਥ ਖਾਸ ਤੌਰ 'ਤੇ ਗਰਮੀ ਘਟਾਉਣ ਦੇ ਗੁਣਾਂ ਲਈ ਜਾਣਿਆ ਜਾਂਦਾ ਹੈ। ਜਦੋਂ ਸਰੀਰ ਵਿੱਚ ਤਪਸ਼ ਵੱਧ ਜਾਂਦੀ ਹੈ, ਚਿੜਚਿੜਾਪਨ, ਪਿਆਸ ਅਤੇ ਬੇਚੈਨੀ ਵਧਣ ਲੱਗਦੀ ਹੈ, ਤਾਂ ਪੱਥਰ ਚੱਟ ਤੁਰੰਤ ਠੰਡਕ ਪ੍ਰਦਾਨ ਕਰਦਾ ਹੈ। ਇਹੀ ਕਰਕੇ ਪਿੰਡਾਂ ਵਿੱਚ ਲੋਕ ਇਹਨੂੰ ਲੂ ਦੇ ਮੌਸਮ ਵਿੱਚ ਇੱਕ ਸੁਰੱਖਿਅਤ ਅਤੇ ਘਰੇਲੂ ਉਪਚਾਰ ਮੰਨਦੇ ਹਨ। ਪੱਥਰ ਚੱਟ ਦਾ ਪੇਸਟ ਚਮੜੀ ਨਾਲ ਸੰਬੰਧਿਤ ਕਈ ਸਮੱਸਿਆਵਾਂ ਵਿੱਚ ਵਰਤਿਆ ਜਾਂਦਾ ਹੈ। ਮੁਹਾਸਿਆਂ, ਰੈਸ਼, ਦਾਗ ਧੱਬੇ ਜਾਂ ਸੂਰਜ ਦੀ ਗਰਮੀ ਕਾਰਨ ਹੋਏ ਜਲਨ ਵਿੱਚ ਇਹਨੂੰ ਤੁਰੰਤ ਵਰਤਣ ਨਾਲ ਇਹ ਆਰਾਮ ਦਿੰਦਾ ਹੈ। ਤੇਲ ਵਾਲੀ ਚਮੜੀ ਨੂੰ ਸੰਤੁਲਿਤ ਕਰਨ ਅਤੇ ਰੋਮ ਛਿੱਦਰਾਂ ਦੀ ਗੰਦਗੀ ਦੂਰ ਕਰਨ ਵਿੱਚ ਵੀ ਇਹ ਲਾਭਦਾਇਕ ਹੈ। ਚਮੜੀ 'ਤੇ ਇਹਦੀ ਠੰਡਕ ਚਿਹਰੇ ਨੂੰ ਤਾਜ਼ਗੀ ਪ੍ਰਦਾਨ ਕਰਦੀ ਹੈ। ਕੁਦਰਤੀ ਤੱਤਾਂ ਦੇ ਕਾਰਨ ਪੱਥਰ ਚੱਟ ਨੂੰ ਖੂਨ ਦੀ ਗੰਦਗੀ ਦੂਰ ਕਰਨ ਵਾਲੇ ਪਦਾਰਥ ਉਪਚਾਰਾਂ ਵਿੱਚ ਵੀ ਸ਼ਾਮਲ ਕੀਤਾ ਜਾਂਦਾ ਹੈ। ਕੁਝ ਲੋਕ ਇਹਦੀ ਮਾਤਰਾ ਵਿੱਚ ਸੇਵਨ ਜਾਂ ਇਸ ਤੋਂ ਬਣੇ ਹੋਏ ਘੋਲ ਨੂੰ ਵਰਤਦੇ ਹਨ, ਜਿਸ ਨਾਲ ਸਰੀਰ ਵਿੱਚ ਜੰਮੇ ਵਾਧੂ ਤੱਤ, ਫਾਲਤੂ ਤੱਤ ਅਤੇ ਜ਼ਹਿਰੀਲੇ ਤੱਤ ਨਿਕਲਣ ਬਾਹਰ ਨਿਕਲਣ ਵਿੱਚ ਮਦਦ ਮਿਲਦੀ ਹੈ। ਹਾਲਾਂਕਿ ਇਹ ਸਿਰਫ ਘਰੇਲੂ ਧਾਰਨਾਵਾਂ ਹਨ, ਇਸ ਲਈ ਹਮੇਸ਼ਾ ਸਲਾਹ ਮਸ਼ਵਰਾ ਬਹੁਤ ਜ਼ਰੂਰੀ ਹੈ। ਪੱਥਰ ਚੱਟ ਦਾ ਪਤਲਾ ਜਿਹਾ ਘੋਲ ਛਾਲਿਆਂ ਵਿੱਚ ਰਾਹਤ ਦਿੰਦਾ ਹੈ। ਛਾਲਿਆਂ 'ਤੇ ਇਹਦੀ ਤਸੀਰ ਠੰਡੀ ਹੁੰਦੀ ਹੈ, ਜਿਸ ਨਾਲ ਦਰਦ ਘਟਦਾ ਹੈ ਅਤੇ ਜਲਨ ਵਿੱਚ ਸੁਧਾਰ ਆਉਂਦਾ ਹੈ। ਇਸੇ ਤਰ੍ਹਾਂ ਗਰਮੀ ਕਾਰਨ ਹੋਏ ਸਿਰ ਦਰਦ ਵਿੱਚ ਮੱਥੇ 'ਤੇ ਇਹਦਾ ਲੇਪ ਲਾਉਣਾ ਲਾਭਕਾਰੀ ਮੰਨਿਆ ਜਾਂਦਾ ਹੈ। ਪਰੰਤੂ ਇਹਦੇ ਇੰਨੇ ਲਾਭ ਹੋਣ ਦੇ ਬਾਵਜੂਦ
ਇਹਦੀ ਵਰਤੋਂ ਥੋੜ੍ਹੀ ਸਾਵਧਾਨੀ ਨਾਲ ਕਰੋ। ਹਾਲਾਂਕਿ ਪੱਥਰ ਚੱਟ ਦੇ ਕਈ ਲਾਭ ਹਨ, ਪਰ ਇਹ ਵੀ ਇੱਕ ਪਦਾਰਥ ਹੈ ਜਿਹਦੀ ਜ਼ਿਆਦਾ ਵਰਤੋਂ ਸਰੀਰ ਲਈ ਹਾਨੀਕਾਰਕ ਹੋ ਸਕਦੀ ਹੈ।
ਜ਼ਰੂਰਤ ਤੋਂ ਵੱਧ ਮਾਤਰਾ ਵਿੱਚ ਖਾਣ ਨਾਲ ਕਿਡਨੀ ਤੇ ਬੋਝ ਪੈ ਸਕਦਾ ਹੈ ਅਤੇ ਖਣਿਜ ਤੱਤਾਂ ਦਾ ਸੰਤੁਲਨ ਵਿਗੜ ਸਕਦਾ ਹੈ। ਸੋ ਇਹਦੀ ਵਰਤੋਂ, ਰੈਗੂਲਰ ਵਰਤੋਂ ਕਰਨ ਵਾਸਤੇ ਤੁਸੀਂ ਕਿਸੇ ਡਾਕਟਰ ਜਾਂ ਕਿਸੇ ਵੈਦ ਦੀ ਸਲਾਹ ਲੈ ਸਕਦੇ ਹੋ। ਪੱਥਰ ਚੱਟ ਇੱਕ ਕੁਦਰਤੀ ਦਾਤ ਹੈ ਜਿਹਦੇ ਠੰਡਦਾਇਕ ਅਤੇ ਹਜ਼ਮ ਕਰਨ ਵਾਲੇ ਪ੍ਰਬਲ ਗੁਣ ਹਨ। ਇਹਨੂੰ ਲੋਕ ਉਪਚਾਰਾਂ ਵਿੱਚ ਮਹੱਤਵਪੂਰਨ ਸਮਝਿਆ ਜਾਂਦਾ ਹੈ, ਪਰੰਤੂ ਇਹ ਯਾਦ ਰੱਖਣਾ ਜ਼ਰੂਰੀ ਹੈ ਕਿ ਹਰ ਕੁਦਰਤੀ ਚੀਜ਼ ਹਰ ਕਿਸੇ ਲਈ ਚੰਗੀ ਨਹੀਂ ਹੁੰਦੀ। ਸਹੀ ਜਾਣਕਾਰੀ ਅਤੇ ਸਹੀ ਮਾਤਰਾ ਹੀ ਇਹਦੇ ਲਾਭਾਂ ਨੂੰ ਸੱਚਮੁੱਚ ਕਾਰਗਰ ਬਣਾਉਂਦੀ ਹੈ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।